ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਇੱਕ ਸਮੇਂ ਜਦੋਂ ਦਸ਼ਮੇਸ਼ ਪਿਤਾ ਚਮਕੌਰ ਵਿਖੇ ਸਨ ਤਾਂ ਉੱਥੇ ਕਾਬਲ ਕੰਧਾਰ ਦੀ ਸੰਗਤ ਜੁੜੀ ਹੋਈ ਸੀ। ਸ਼ਰਧਾ ਸਹਿਤ ਸਤਿਗੁਰਾਂ ਦੀ ਸੇਵਾ ਕਰਦਿਆਂ ਜਾਂ ਕੁਝ ਸਮਾਂ ਬੀਤਿਆ ਤਾਂ ਸੰਗਤਾਂ ਨੂੰ ਪਿੱਛੇ ਘਰਾਂ ਦੇ ਕੰਮਾਂ ਕਾਰਾਂ ਨੇ ਮੁੜ ਦੇਸ਼ ਪਰਤ ਜਾਣ ਲਈ ਖਿੱਚ ਪਾਈ। ਸੋ ਸੰਗਤਾਂ ਨੇ ਸਤਿਗੁਰਾਂ ਪਾਸੋਂ ਵਾਪਸ ਪਰਤਣ ਲਈ ਆਗਿਆ ਮੰਗੀ ਅਤੇ ਅਰਜ਼ੋਈ ਕੀਤੀ ਕਿ ਸੱਚੇ ਪਾਤਸ਼ਾਹ, ਸਾਡੇ ਕਾਰਾਂ ਵਿਹਾਰਾਂ ਵਿੱਚ ਵਾਧਿਆਂ ਦੀਆਂ ਅਸੀਸਾਂ ਬਖਸ਼ੋ ਤਾਂ ਜੋ ਆਪ ਦੇ ਦਰਸ਼ਨ ਦੀਦਾਰ ਕਰਦੇ ਰਹੀਏ। ਤਾਂ ਸਤਿਗੁਰਾਂ ਨੇ ਸੰਗਤਾਂ ਨੂੰ ਕਿਹਾ, ਜਾਣ ਦੀ ਕਾਹਲ ਨਾ ਕਰੋ, ਠਹਿਰੋ, ਤੁਹਾਨੂੰ ਧਨ ਦੇਵਾਂਗੇ, ਮਰਵਾਵਾਂਗੇ। ਇਹ ਰਮਜ਼ ਸੀ ਜਿਸ ਨੂੰ ਸੰਗਤਾਂ ਨਾ ਸਮਝ ਸਕੀਆਂ ਤੇ ਡਰ ਗਈਆਂ। ਸਤਿਗੁਰਾਂ ਨੇ ਤਾਂ ਮਿਹਰ ਦੇ ਘਰ ਆ ਕੇ ਉਹਨਾਂ ਦੇ ਸੰਕਟ ਕੱਟਣੇ ਸਨ, ਉਹਨਾਂ ਨੂੰ ਨਾਮ ਧਨ ਨਾਲ ਤ੍ਰਿਪਤ ਕਰਕੇ ਉਹਨਾਂ ਦੇ ਆਵਾਗੌਣ ਦੇ ਚੱਕਰ ਕੱਟਣੇ ਸਨ ਤੇ ਪੰਜਾਂ ਵੈਰੀਆਂ ਨੂੰ ਮਾਰ ਹਟਾਉਣਾ ਸੀ। ਸੰਗਤਾਂ ਨੂੰ ਸੋਝੀ ਦੇਣ ਹਿੱਤ ਗੁਰੂ ਸਾਹਿਬ ਨੇ ਕੁਝ ਅਜਿਹੇ ਉਪਦੇਸ਼ ਦੇ ਕੇ ਸਮਝਾਉਣਾ ਕੀਤਾ। ਇੱਕੀ ਦੁਨਿਆਵੀ ਉਦਾਹਰਨਾਂ ਦੇ ਕੇ ਸੰਗਤ ਨੂੰ ਉਪਦੇਸ਼ ਕੀਤਾ, ਜੋ ਕਿ ਅਸੀਂ ਤੇਰਾਂ ਪਿਛਲੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੇ ਕਰ ਚੁੱਕੇ ਹਾਂ ਗੁਰੂ ਜੀ ਦੇ ਉਪਦੇਸ਼, ਤੇ ਚੌਦਾਂ ਤੋਂ ਇੱਕੀ ਤੱਕ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ ਉਪਦੇਸ਼। ਧਿਆਨ ਨਾਲ ਸੰਗਤ ਜੀ ਸੁਣਨਾ। ਨੰਬਰ ਚੌਦਾਂ, ਕਾਰੀਗਰ ਦਾ ਕੀ ਕਸੂਰ ਹੈ ਜੇ ਉਸਦੇ ਕੰਮ ਕਰਨ ਲਈ ਉਸ ਨੂੰ ਲੱਕੜੀ ਹੀ ਨਾ ਮਿਲੇ? ਨੰਬਰ ਪੰਦਰਾਂ, ਦਰਿਆ ਵਿੱਚੋਂ ਪਾਣੀ ਲੈਣ ਲਈ ਜੇ ਕੋਈ ਬਰਤਨ ਹੀ ਨਹੀਂ ਤਾਂ ਦਰਿਆ ਦੇ ਪਾਣੀ ਦਾ ਕੀ ਕਸੂਰ ਹੈ? ਨੰਬਰ ਸੋਲਾਂ, ਖਾਣਾ ਪਕਾਉਣ ਵਾਲੇ ਦਾ ਕੀ ਕਸੂਰ ਹੈ ਜੇ ਖਾਣਾ ਪਕਾਉਣ ਲਈ ਅੱਗ ਹੀ ਨਾ ਬਾਲਣ ਦਿੱਤੀ ਜਾਏ? ਨੰਬਰ ਸਤਾਰਾਂ, ਹਠ ਕੀਤੇ ਦਾ ਕੀ ਫਾਇਦਾ ਹੈ ਜੇ ਅਕਲ ਤੋਂ ਕੰਮ ਹੀ ਨਾ ਲਿਆ ਜਾਵੇ? ਨੰਬਰ ਅਠਾਰਾਂ, ਭਾਂਡੇ ਬਣਾਉਣ ਵਾਲੇ ਘੁਮਿਆਰ ਨੇ ਭਾਂਡੇ ਕੀ ਬਣਾਉਣੇ ਹਨ ਜੇ ਉਸ ਦਾ ਆਪਣਾ ਮਨ ਹੀ ਚੱਕ ਬਣਿਆ ਰਹੇ, ਭਾਵ ਮਨ ਉਸ ਦਾ ਕਿਧਰੇ ਉਡਾਰੀਆਂ ਮਾਰਦਾ ਫਿਰੇ, ਤੇ ਇਸ ਵਿੱਚ ਚੱਕ ਦਾ ਕੀ ਕਸੂਰ ਹੈ? ਨੰਬਰ ਉੱਨੀ, ਮਨ ਕਰਕੇ ਜੇ ਅਰਾਧਨਾ ਨਾ ਕੀਤੀ ਜਾਵੇ ਤਾਂ ਮਨ ਕਿਵੇਂ ਜੁੜ ਸਕਦਾ ਹੈ? ਮੂੰਹ ਨਾਲ ਬੋਲ ਕੇ ਪ੍ਰੇਮ ਜਤਾਉਣਾ ਤਾਂ ਇੱਕ ਖਾਲੀ ਦੇਖਾ ਦੇਖੀ ਹੀ ਹੈ। ਨੰਬਰ ਵੀਹ, ਸੰਗਤ ਵਿੱਚ ਜੁੜ ਕੇ ਗੁਰੂ ਪਾਸੋਂ ਜੇ ਕੋਈ ਮੰਗ ਮੰਗੀਏ ਤਾਂ ਗੁਰੂ ਤਾਂ ਦਿਆਲ ਹੋ ਕੇ ਦੇਣ ਦਾ ਹਿੱਤ ਕਰਦਾ ਹੈ, ਪਰ ਜੇ ਸਿੱਖ ਨੇ ਆਪਣੇ ਕਰਮ ਹੀ ਉਲਟੇ ਕੀਤੇ ਹੋਏ ਹੋਣ ਤਾਂ ਇਸ ਵਿੱਚ ਗੁਰੂ ਦਾ ਕੀ ਦੋਸ਼ ਹੈ?
ਨੰਬਰ ਇੱਕੀ, ਗੁਰੂ ਸਾਹਿਬ ਕਹਿੰਦੇ ਹਨ ਕਿ ਹੇ ਭਾਈ, ਮੈਂ ਉਸ ਸਿੱਖ ਪਾਸੋਂ ਬਲਿਹਾਰ ਜਾਂਦਾ ਹਾਂ ਜਿਸ ਨੇ ਮੌਤ ਨੂੰ ਸਦਾ ਚਿੱਤ ਵਿੱਚ ਰੱਖਿਆ ਹੈ। ਬਾਬਾ ਫਰੀਦ ਇਸ ਪਰਥਾਏ ਇਉਂ ਕਹਿੰਦੇ ਹਨ: ਫਰੀਦਾ ਮੰਡਪ ਮਾਲ ਨ ਲਾਏ, ਮਰਗ ਸਤਾਣੀ ਚਿਤ ਧਾਰ, ਮਤ ਸ਼ਰਮਿੰਦਾ ਥੀਵੀ ਸਾਈਂ ਦੈ ਦਰਬਾਰ। ਸੋ ਇਤਨੀਆਂ ਉਦਾਹਰਨਾਂ ਦੇ ਕੇ ਸਤਿਗੁਰਾਂ ਨੇ ਸਿੱਖਾਂ ਨੂੰ ਸਮਝਾਉਣਾ ਕੀਤਾ ਤੇ ਕਿਹਾ ਕਿ ਨਾਮ ਨਾਲ ਜੁੜੋ, ਹਾਲਾਂ ਤੁਹਾਡੀ ਕਲਿਆਣ ਵਿੱਚ ਕੁਝ ਹੋਰ ਸਮਾਂ ਬਾਕੀ ਹੈ। ਉਸ ਸਮੇਂ ਅਸੀਂ ਵੀ ਆਵਾਂਗੇ ਤੇ ਉਸ ਸਮੇਂ ਅੰਮ੍ਰਿਤਸਰ ਚੌਵੀ ਕੋਸ ਤਾਈਂ ਫੈਲਿਆ ਹੋਇਆ ਹੋਵੇਗਾ। ਸੰਗਤਾਂ ਦਰਬਾਰ ਸਾਹਿਬ ਇਸ਼ਨਾਨ ਲਈ ਆਉਂਦੀਆਂ ਹੋਣਗੀਆਂ। ਅਸੀਂ ਦਰਬਾਰ ਸਾਹਿਬ ਦੇ ਇੱਕ ਦੁਆਰ ਪਾਸ ਬਿਰਾਜਮਾਨ ਹੋਵਾਂਗੇ। ਪੰਜ ਤਿਆਰ ਬਰ ਤਿਆਰ ਸਿੰਘ ਹਰ ਵੇਲੇ ਸਾਡੀ ਤਾਬਿਆ ਵਿੱਚ ਹੋਣਗੇ ਤੇ ਬੜੇ ਠਾਠ ਬਾਠ ਨਾਲ ਅਸੀਂ ਉੱਥੇ ਹੋਵਾਂਗੇ। ਮੇਰੇ ਪਿਆਰੇ ਸਿੱਖ ਨਾਮ ਰਸੀਏ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।